ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲਗਾਤਾਰ ਸੋਨੇ ਦੀ ਜਿਹੜੀ ਤਸਕਰੀ ਹੋ ਰਹੀ ਹੈ, ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਤਾਂ ਪਿਛਲੇ ਦਿਨ ਇੱਕ ਵੀਡੀਓ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਇੱਕ ਮੁਲਜ਼ਮ ਨੂੰ ਕਾਬੂ ਕੀਤਾ ਗਿਆ ਸੀ ਤੇ ਖੰਜੂਰਾਂ ਦੇ ਵਿੱਚ ਅ, ਸੋਨੇ ਦੀ ਤਸਕਰੀ ਕਰਦਾ ਨਜ਼ਰ ਆ ਰਿਹਾ ਸੀ। ਦੱਸਦੀ ਕਿ ਇਸੇ ਦਰਮਿਆਨ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸ਼ਖਸ ਨੂੰ ਦਿੱਲੀ ਇੰਟਰਨੈਸ਼ਨਲ ਏਅਰਪੋਰਟ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਦੱਸਦੇ ਕਿ ਸ਼ਖਸ ਦੁਬਈ ਤੋਂ ਹੈ ਜਿਹੜਾ ਵਾਪਸ ਆਉਂਦਾ ਹੈ ਆਪਣੇ ਮੁਲਕ ਅਤੇ ਜਦੋਂ ਕਸਟਮ ਵਿਭਾਗ ਨੂੰ ਸ਼ੱਕ ਹੁੰਦਾ ਹੈ, ਅਧਿਕਾਰੀਆਂ ਦੇ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ, ਤਾਂ ਇਸ ਤਰੀਕੇ ਦੇ ਨਾਲ ਉਸਨੇ ਸੋਨਾ ਲੁਕੋਇਆ ਹੋਇਆ ਸੀ ਕਿ ਜਿਹੜੇ ਅਧਿਕਾਰੀ ਨੇ ਉਹ ਵੀ ਦੇਖ ਕੇ ਹੈਰਾਨ ਹੋ ਜਾਂਦੇ ਨੇ। ਜੀ ਹਾਂ, ਅੰਡਰਵੀਅਰ ਦੇ ਵਿੱਚ ਲੁਕਾ ਕੇ ਸੋਨਾ ਰੱਖਿਆ ਸੀ ਤੇ ਇਸ ਦੇ ਨਾਲ ਹੀ ਜੁਰਾਬਾਂ ਦੇ ਵਿੱਚ ਸੋਨਾ ਉਸਨੇ ਲੁਕੋਇਆ ਹੋਇਆ ਸੀ। ਦੱਸਦੀ ਕਿ ਇੱਕ ਰਸਾਇਣਿਕ ਫਾਰਮ ਦੇ ਵਿੱਚ ਅ, ਸੋਨੇ ਨੂੰ ਪਹਿਲਾਂ ਕਨਵਰਟ ਕਰ ਲੈਂਦਾ ਹੈ, ਫਿਰ ਉਸ ਨੂੰ ਅੰਡਰਵੀਅਰ ਦੇ ਵਿੱਚ ਇਸ ਤਰੀਕੇ ਦੇ ਨਾਲ ਛੁਪਾਉਂਦਾ ਹੈ ਕਿ ਕਿਸੇ ਨੂੰ ਕਿਸੇ ਤਰੀਕੇ ਦਾ ਕੋਈ ਅ, ਸ਼ੱਕ ਨਾ ਹੋਵੇ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਿਹਾ ਕਿ ਇੱਕ ਸ਼ਖਸ ਜਿਹੜਾ ਦੁਬਈ ਤੋਂ ਜਦੋਂ ਦਿੱਲੀ ਇੰਟਰਨੈਸ਼ਨਲ ਏਅਰਪੋਰਟ ਤੇ ਉਸਦੀ ਫਲਾਈਟ ਲੈਂਡਿੰਗ ਹੁੰਦੀ ਹੈ, ਤਾਂ ਕਸਟਮ ਵਿਭਾਗ ਨੂੰ ਸ਼ੱਕ ਹੁੰਦਾ ਹੈ, ਤਾਂ ਅਧਿਕਾਰੀਆਂ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾਂਦੀ ਹੈ। ਤਾਂ ਜਾਂਚ ਤੋਂ ਬਾਅਦ ਜੋ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਉਸ ਨੂੰ ਦੇਖ ਕੇ ਅਧਿਕਾਰੀਆਂ ਦੇ ਸਣੇ ਬਾਕੀ ਲੋਕਾਂ ਦੇ ਵੀ ਹੋਸ਼ ਉੱਡ ਗਏ ਨੇ, ਕਿਸ ਤਰੀਕੇ ਦੇ ਨਾਲ ਸ਼ਾਤਰ ਦਿਮਾਗ ਨਾਲ ਉਹ ਸੋਨਾ ਆਪਣੇ ਅੰਡਰਵੀਅਰ ਦੇ ਵਿੱਚ ਲੁਕਾਉਂਦਾ ਹੈ ਤੇ ਇਸ ਦੇ ਨਾਲ ਹੀ ਜੁਰਾਬਾਂ ਦੇ ਵਿੱਚ ਸੋਨਾ ਲੁਕਾਇਆ ਜਾਂਦਾ ਹੈ ਤਾਂ ਕਿ ਕਿਸੇ ਨੂੰ ਵੀ ਕੁਝ ਪਤਾ ਨਾ ਲੱਗੇ। ਪਰ ਇਸ ਦੇ ਨਾਲ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ ਕਿ ਇੱਕ ਪੁਆਇੰਟ ਤਿੰਨ ਕਰੋੜ ਦਾ ਜਿਹੜਾ ਸੋਨਾ ਹੈ, ਉਸ ਨੂੰ ਜ਼ਬਤ ਕਰ ਲਿਆ ਗਿਆ ਤੇ ਨਾਲ ਹੀ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।